ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਪਤਾ ਲੱਗਣਾ ਚਾਹੀਦਾ ਉਹ ਜਿਹੜੇ ਲੋਕਾਂ ਨੂੰ ਜਿਹੜੇ ਹਜੇ ਤੱਕਰ ਵੀ ਲੋਕਾਂ ਦੇ ਜੂੰ ਨਹੀਂ ਸਰਕਦੀ, ਉਹ ਲੋਕਾਂ ਨੂੰ ਵੀ ਜਿਹੜੇ ਹਜੇ ਤੱਕਰ ਵੀ ਸਮਝਦੇ ਆ ਖਰੇ ਅਸੀਂ ਇਦਾਂ ਦਾ ਗੁਨਾਹ ਕਰਕੇ ਅਸੀਂ ਬਚ ਜਾਵਾਂਗੇ। ਜਿਹੜੇ ਪ੍ਰਸ਼ਾਸਨ ਦੀ, ਪੁਲਿਸ ਦੀ, ਸੁਸਾਇਟੀਆਂ ਦੀ ਨਿਗਾਹ 'ਚੋਂ ਤਾਂ ਬਚੇ ਹੋਏ, ਪਰ ਪ੍ਰਮਾਤਮਾ ਦੀ ਨਿਗਾਹ 'ਚੋਂ ਨਹੀਂ ਬਚ ਸਕਦਾ ਕੋਈ ਵੀ। ਇਹ ਭੁਲੇਖਾ ਮਨ 'ਚੋਂ ਕੱਢਦਾ। ਅੱਜ ਇੱਕ ਰੇਡ ਮਾਰਨ ਜਾ ਰਹੇ ਹਾਂ, ਸਾਡੇ ਨਾਲ health department health department, child welfare ਵਾਲੇ ਤੇ ਨਾਲ ਲੇਬਰ ਡਿਪਾਰਟਮੈਂਟ ਤੇ ਪੁਲਿਸ ਡਿਪਾਰਟਮੈਂਟ ਸਾਡੇ ਨਾਲ, ਅਸੀਂ ਇੱਕ ਜੁਆਇੰਟ ਜਿਹੜਾ ਇਕੱਤਰ ਹੋ ਕੇ ਇੱਕ ਥਾਂ ਰੇਡ ਮਾਰਨ ਜਾ ਰਹੇ ਹਾਂ। ਬਣੇ ਰਹੋ ਜਰੂਰ, ਦੇਖਿਓ ਕਿ ਛੋਟੀ ਬੱਚੀ ਤੋਂ ਕਿਵੇਂ ਕੰਮ ਕਰਵਾਇਆ ਜਾ ਰਿਹਾ ਜ਼ਬਰਦਸਤੀ। ਘਰ ਪਹੁੰਚ ਚੁੱਕੇ ਹਾਂ, ਜਿਸ ਘਰ ਦੇ ਵਿੱਚ ਉਹ ਬੱਚੀ ਛੋਟੀ ਜਿੱਥੋਂ ਕੰਮ ਕਰਾਇਆ ਜਾ ਰਿਹਾ, ਜਿਹੜੀਆਂ ਸਾਨੂੰ ਪੱਕੀ ਇਨਫੋਰਮੇਸ਼ਨ ਵੀਡੀਓ ਪਹੁੰਚੀਆਂ ਪਈਆਂ। ਆ ਘਰ ਇੱਥੇ ਹੁਣ ਜਾਵਾਂਗੇ। ਸਤਿ ਸ਼੍ਰੀ ਅਕਾਲ।
ਮਾਰ ਲਿਬੜਿਆ ਸੀ,
गोदी में चाकू।
ਹੱਥ ਲਿਬੜੇ ਹੋਰ ਭਾਈ ਠੀਕ ਠਾਕ?
बच्ची कहाँ है?
हाँ?
बच्ची छोटी।
बच्ची?
हम्म
किसी का बच्ची?
बच्ची एक छोटी आपने रखी हुई है, कहाँ है बच्ची? बच्ची कहाँ है?
कौन सा बच्ची?
लड़की है आपके पास?
कौन सा बच्ची?
कौन सी लड़की? लड़की है आपके पास, बताइए कहाँ है?
लड़की घर है।
हाँ, लड़की किधर है भाई मेरे?
ਲੜਕੀ ਨਹੀਂ, ਦੁਕਾਨ ਤੇ ਹੀ ਉਹਦੇ।
ਕਿਹੜੀ ਦੁਕਾਨ ਤੇ?
ਉੱਥੇ ਕੀ ਹੋਇਆ?
ਨਹੀਂ, ਉਹ ਲਿਆਓ ਉਹਨੂੰ ਬੱਚੇ।
ਲੜਕੀ ਕਹਿੰਦੇ ਆਪਾਂ ਜਿਹੜੇ ਲਿਆਂਦੀ।
किसका घर है? बुढ़ी बहन में वो उनका नानी का घर कह रहे।
ਹਾਂ ਹਾਂ, ਕਿੱਥੇ ਉੱਥੇ ਹੈਗੀ?
आहो, बुढ़ी बहन में है भाजी।
कहाँ बुढ़ी पिंड में है?
ओ बुढ़ी बहन में बात करो मामी।
ਫੋਨ ਕਿੱਥੇ ਘਰੇ ਪਿਆ? ਫੋਨ ਤੇਰਾ ਕਿੱਥੇ?
अंदर ही। क्या हुआ भाई जी?
कहाँ है बुढ़ी? बुढ़ी पिंड में नहीं, आपके पास है, ले है बच्ची ले।
बात करा देती हूँ आपको।
हाँ, बुढ़ी पिंड उसके क्या है उसका लग रहा है बुढ़ी पिंड?
पता नहीं क्या लगता है।
ਨਹੀਂ, ਬੁੱਢੀ ਪਿੰਡ ਕਿੱਦਾਂ ਚਲ ਗਈ? ਉੱਥੇ ਰਹਿੰਦੀ ਸੀਗੀ। ਬੁੱਢੀ ਪਿੰਡ ਕੌਣ ਹੈ ਉਸਕਾ?
उसका नानी है।
ਕਿੱਥੇ ਫੋਨ?
बात कराओ।
ਨਾਨੀ ਕੋਲ ਆ ਆਪਣੀ।
ਕਿੱਥੇ ਫੋਨ ਤੇਰਾ ਕਿੱਥੇ ਆ?
ਭੈਣ ਦੇਖ ਅੰਦਰ ਹੋਣੀ ਆ, ਦੇਖ ਤਾਂ ਮਾਰ ਮਾਰ ਜੇ ਨਿਗਾਹ ਮਾਰ।
आ जाओ आ जाओ भाजी, कोई ना, आ जाओ, कोई गल नहीं भाजी।
ਆ ਰਹੇ ਭਾਈ, ਦੇਖ ਲਓ ਦੇਖ ਲਓ ਦੇਖ ਲਓ, ਕੋਈ ਗੱਲ ਨੀ, ਆਜੋ ਅੰਦਰ ਆਇਓ।
ओ हो, कोई गल नहीं।
ਬਤਾ ਦਿੰਦੇ ਆ, ਪਹਿਲਾਂ ਕੁੜੀ ਦੱਸ ਕਿੱਥੇ ਆ,
ਮੈਂ ਕਿਹਾ ਉਹ ਕਹਿੰਦੇ ਬੁੱਢੀ ਪਿੰਡ ਚਲ ਗਈ ਯਾਰ, ਕਹਿੰਦੇ ਹੈ ਹੀ ਨਹੀਂ ਕੁੜੀ।
ਬਾਕੀ ਤੈਨੂੰ ਗੱਲ ਬਾਅਦ ਚ ਦੱਸਦੇ ਆ।
ਹੂੰ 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 ਬੁੱਢੀ ਪਿੰਡ ਕਹਿੰਦੇ ਗਈ ਹੈ। ਹੂੰ
देख लो भाई सारे देख लो, कोई बात नहीं इधर।
ਹੂੰ ਦੁਕਾਨ ਕਿੱਥੇ ਆ? ਦੁਕਾਨ ਕਿੱਥੇ? ਦੁਕਾਨ ਕਿੱਥੇ?
हाँ,
ਹੂੰ
मैं बात करा देते हो।
ਦੁਕਾਨ ਤੇ ਆ ਕੁੜੀ, ਦੁਕਾਨ ਤੇ ਹੋਣੀ ਆ ਜਿਹੜੀ ਉਹ ਕਿਹਾ ਨਾ ਮੁੰਡੇ ਨੇ। ਝੂਠ ਨਾ ਬੋਲੋ ਯਾਰ, ਕਿੱਧਰ ਗਿਆ?
नहीं नहीं, दुकान पे है, दुकान पे है।
ਝੂਠ ਕਾਹਤੋਂ ਬੋਲਦੇ? ਹਾਂ, ਦੁਕਾਨ ਤੇ ਆ ਕੁੜੀ, ਲੈ ਗੱਲ
हाँ।
ਦੁਕਾਨ ਕਿੱਥੇ ਹੈ? ਦੁਕਾਨ ਕਿੱਥੇ ਹੈ?
ਦੁਕਾਨ ਤੇ ਉੱਥੇ ਹੀ ਚੱਲਦੇ ਆ ਭਾਜੀ, ਇਹਨੂੰ ਕੱਢ ਦੇ।
ਸਾਡੇ ਨਾਲ ਹੀ।
ਚਲ ਆ ਬਹਿ ਨਾਲ ਬਹਿ, ਆ ਜਾ ਨਾਲ, ਚੱਲ ਨਾਲ ਚੱਲ ਤੂੰ ਆ ਨਾਲ। ਆ ਆ ਪਸ਼ੂਆਂ ਦੀ ਗੋਹਾ ਚੱਕਦੇ ਆ। ਦੇਖ ਭਾਜੀ, ਜਗੇਸ਼ ਭਾਜੀ, ਆ ਬੱਚੀ ਛੋਟੀ ਆ, ਸਾਰਿਆਂ ਦਾ ਗੋਹਾ ਚਕਾਉਂਦੀ, ਸਵੇਰੇ ਹੀ ਠਾਲ ਲੈਂਦੀ ਆ। ਇਹ ਕੇਰਲਾ ਤੋਂ ਇਹ ਆਈ ਆ, ਇਹਨੂੰ ਕੋਈ ਨਹੀਂ ਹੈਗਾ ਵੀ ਕਿੱਦਾਂ ਕੀ ਆ, ਕਿੱਦਾਂ ਬੱਚੀ ਛੋਟੀ ਆ। ਕਿੰਨੇ ਪਸ਼ੂਆਂ ਦੀ ਆ ਗੋਹਾ ਚੱਕਦੀ ਆ। ਨਾ ਦੇਖੋ, ਸਾਰਿਆਂ ਦਾ ਗੋਹਾ ਚੱਕਦੀ ਦੀਆਂ ਵੀਡੀਓ ਬਣੀਆਂ ਆ। ਛੋਟੀ ਵਿਚਾਰੀ ਦਸ ਗਿਆਰਾਂ ਸਾਲ ਦੀ ਉਮਰ ਆ। ਹਾਂ, ਬਰਾਮਦ ਉੱਥੇ ਆਉਣੀ ਆ। ਇਹਨੇ ਭਾਜੀ ਫੋਨ ਕਰਨਾ, ਇਹਨੇ ਭੈਣ ਫੋਨ ਕਰਨਾ ਇਹਨੇ ਉੱਥੇ, ਉੱਥੋਂ ਨਾ ਚੱਲ
किसी को फोन नहीं करा।
ਨਹੀਂ ਪਹੁੰਚਾਉਂਦੇ। ਐਵੇਂ ਬੁੱਢੀ ਪਿੰਡ ਪਹੁੰਚਾਉਂਦੀ, ਬੁੱਢੀ ਪਿੰਡ ਤੋਂ ਲੈ ਆਈ ਹੈ, ਕੋਈ ਨਾਨੀ ਨਹੀਂ ਹੈਗੀ। ਝੂਠ ਬੋਲਦੀ ਹੈ,
ਇੱਥੇ ਹੀ ਬਸਤੀ ਦੇ ਚ ਹੀ, ਜਿਹੜੀ ਬਸਤੀ ਦੁਕਾਨਾਂ ਜਿਹੜੀਆਂ।
ਝੂਠ ਬੋਲਦੀ ਹੈ।
ਅੱਛਾ ਅੱਛਾ।
ਕੀ
ਇਹ ਤਾਂ ਬਸਤੀ ਮੋੜ ਤੇ ਦੁਕਾਨ ਆ ਉੱਥੇ, ਪਤਾ ਨੀ ਬੂਟ ਵਾਲੇ, ਉੱਥੇ ਕੁੜੀ ਰਹਿੰਦੀ ਆ।
ਇੱਥੇ ਰਹਿੰਦੀ ਭਾਜੀ, ਐਵੇਂ ਛੱਡਿਆ ਹੀ ਇਹ ਜਾ ਕੇ ਦੁਕਾਨ ਤੇ। ਬਿਊਟੀ ਪਾਰਲਰ ਦਾ ਕੰਮ ਕਰਦੀ ਹੈ। ਆਹ ਬਿਊਟੀ ਪਾਰਲਰ ਦਾ ਕੰਮ ਕਰਾਉਂਦੀ। ਕਦੇ ਨਹੀਂ ਭਾਜੀ ਸੇਫ ਹੈਗੀ ਕੁੜੀ ਯਾਰ, ਬਿਲਕੁਲ ਨਹੀਂ ਸੇਫ।
ਲੈ ਜਾਣਾ ਉਹਨੂੰ ਅੱਜ,
ਹੋਰ ਹੋਰ ਹੈ ਨਹੀਂ, ਹੈ ਨਹੀਂ, ਹੈ ਨਹੀਂ ਬਾਹਰ ਦਾ ਕੋਈ ਵੀ ਲੈ ਜਾਣੀ ਹੈ ਭਾਜੀ ਕੁੜੀ।
ਤਾਂ ਹੀ ਆਏ ਆ।
ਕੁੜੀ ਦਾ ਭਾਜੀ ਪੇਟ ਹੁੰਦੀ ਵਿਚਾਰੀ।
ਉਹਦਾ ਮੈਡੀਕਲ ਵੀ ਕਰਾਉਣਾ।
ਹੋਰ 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 ਮੈਡੀਕਲ ਵੀ ਕਰਾਉਣਾ ਭਾਜੀ। ਚਲੋ ਤੂੰ ਵੀ, ਓਏ ਉਹ ਚਲੋ ਤੂੰ ਵੀ ਆ, ਚਲੋ ਤੂੰ ਵੀ ਆ, ਚੱਲ ਇਧਰ। ਨਖਰੇ ਕਰਦਾ, ਚਲੋ ਤੂੰ ਆ, ਚੱਲ ਗੱਡੀ 'ਚ ਬੈ। ਤੇ ਨਾ ਪਿਆਰ ਨਾਲ ਗੱਲ ਕਰਨ ਡਿਆ, ਤੂੰ ਸਮਝਦਾ ਨਹੀਂ।
ਭਾਜੀ
ਚੱਲ ਬੈ ਗੱਡੀ ਗੱਡੀ 'ਚ ਬੈ। ਨਖਰੇ ਕਰਕੇ ਦੱਸਦਾ ਸਾਨੂੰ।
ਉਹ ਭਾਜੀ ਨਖਰੇ ਕਾਹਦੇ ਕਰਨੇ ਅਸੀਂ?
ਚੱਲ ਆ ਬਿਠਾ ਭੈਣ ਵਿੱਚ ਬਿਠਾ ਇਹਨੂੰ, ਤਿੰਨਾਂ ਨੂੰ ਵਿੱਚ ਬਿਠਾ। ਚਲੋ ਨਖਰੇ ਕਰਕੇ ਦੱਸਦਾ ਤੂੰ, ਬਹਿ ਵਿੱਚ।
ਤੇ ਲੈ ਆਈਏ।
राजू, गेट खुला हुआ है।
ਡਰਾਮੇ ਕਰਦਾ ਤੂੰ। ਚੱਲ ਬਹਿ ਵਿੱਚ, ਵਿੱਚ ਬਿਠਾ ਇਹਨੂੰ ਭੈਣ ਵਿੱਚ ਬਿਠਾ। ਚਲੋ ਐ ਮੇਰੀ ਧੀ, ਕਿਹੜਾ ਪਿੰਡ ਆ? ਇਹ ਦੁਕਾਨ ਕਿਹਦੀ ਪੁੱਤ
ये मम्मा दी।
ਹੈ?
मम्मा दी।
ਕਿਹੜੀ ਕੁੜੀ ਕਿਹੜੀ ਆ? ਕੁੜੀ ਕਿਹੜੀ ਕਿਹੜੀ ਆ ਦੋਨਾਂ ਚੋਂ ਕੁੜੀ ਕਿਹੜੀ?
कौन सा कुड़ी? ये तो मेरे पास काम करता था।
ਨਹੀਂ, ਕੁੜੀ ਕਿਹੜੀ ਰੱਖ ਦੇ?
ये हाँ, ये दो आग चक्कर बस इसके साथ ही रहता है बस।
ਇਹ ਵਾਲੀ ਹੈ ਨਾ। ਹੂੰ ਕੋਈ ਬਾਤ ਨਹੀਂ।
ਕੁਛ ਵੀ ਨਹੀਂ ਇਦਾਂ ਦੇ ਹੈ ਨਹੀਂ ਵੀ ਅਸੀਂ ਕੰਮ ਕਰਾਉਣਾ।
ਪੁੱਤ ਕਿਹੜਾ ਪਿੰਡ ਕਿਹੜਾ ਤੇਰਾ? ਮੰਮੀ ਕਿੱਥੇ, ਪਾਪਾ?
मम्मी पापा कौन कह रहे?
ਮੰਮੀ ਪਾਪਾ ਤੇਰੇ ਕਿੱਥੇ ਆ?
Mummy papa
mummy mummy ਦੇ ਡੈਡੀ ਪੁੱਛਦੇ।
ਡੈਡੀ ਕਿਹੜੇ?
ਹੂੰ
ਪੁੱਤ, ਤੂੰ
ਮੰਮੀ ਪਾਪਾ ਤੇਰੇ
ਅੰਦਰ ਲੈ ਜਾਓ
ਦੱਸਦਾ ਸੀ ਨਾ ਖਿੱਚੀਆਂ ਪਿੰਡ ਰਹਿੰਦੇ ਪਾਪਾ।
ਆ ਜਾਓ, ਹਾਂ ਆ ਜਾਓ, ਆ ਜਾਓ, ਆ ਜਾਓ,
ਅੰਦਰ ਆਇਆ
बहुत
ਅੰਦਰ ਆ ਜਾ, ਅੰਦਰ
ਆ ਜਾਓ,
डर गया सर इतना।
ਬੇਟਾ, ਅੰਦਰ ਆ।
ਤੁਸੀਂ ਚਲੋ
ਕੁੜੀ ਡਰ ਗਈ ਨਾ ਵੇਖ ਕੇ।
हाँ वो सर इतने बैठे रहते अच्छी, कभी कुछ नहीं करा है,
ਆ ਜਾ, ਆ ਜਾ ਪੁੱਤ ਖੁਸ਼ੀ, ਉਧਰ ਲੈ ਜਾਓ, ਉਧਰ, ਹਾਂ ਉਧਰ
ਉਹ ਇਦਾਂ ਦੀ ਗੱਲ ਹੈ ਹੀ ਨਹੀਂ।
कभी जिंदगी में नहीं करा है। ये देखो ये काम करती है, इसे सब खाली देखभाल करता है बस।
ਪੁੱਤ। ਹਾਂ ਅੱਜ ਗਏ ਆ ਆ ਆ ਆ ਪੁੱਤ ਤੇ ਅੱਜ ਸੁਜੀ ਆ ਜਾ, ਆ ਜਾ, ਆ ਆ ਤੂੰ ਆ ਪੁੱਤ, ਆ ਤੂੰ ਆ ਨਾ
ਇਹਨਾਂ ਨੂੰ ਸਾਰਾ ਕੁਝ ਦੱਸਦਾ ਆ ਤੂੰ ਤਾਂ।
ਨਹੀਂ
ਹੈ ਤੇਰੀ ਹੈ ਨਾ ਪੁੱਤ ਵੀਡੀਓ?
ਨਹੀਂ,
ये बेटा ये देखो।
ਹਾਂ ਤੂੰ ਹੀ ਹੈ ਨਾ।
ਆਹੋ, ਉਹ ਤੇ ਮੈਂ ਵਾਂ।
ਹਾਂ,
ਹਾਂ ਚਲੋ ਬਾਹਰ ਲੈ ਜਾਓ, ਉੱਥੇ ਕਰੋ ਪੈਣ ਜਾ ਕਰ। ਕੁੜੀ ਡਰ ਗਈ ਵਿਚਾਰੀ ਉਹ।
ਹੁੰਦਾ
ਇੱਧਰ ਲੈ ਆਓ, ਇੱਧਰ ਲੈ ਆਓ
ਮੈਂ ਬੱਚੇ ਪਤਾ ਕੀ ਨਾਮ ਆ?
ਕਰਨ।
ਅੱਛਾ,
ਤੂੰ ਖਿੱਚਿਆ ਪਿੰਡ ਦੱਸਦੀ ਸੀ ਨਾ ਤੂੰ ਪ- ਪਾਪਾ ਉੱਥੇ ਰਹਿੰਦੇ ਆ। ਅਸੀਂ ਬੜਾ ਲੱਭਿਆ ਉੱਥੇ ਖਿੱਚਿਆ, ਪਰ ਸਾਨੂੰ ਪਾਪਾ ਲੱਭੇ ਨਹੀਂ। ਤੈਨੂੰ ਪਤਾ ਘਰ ਕਿੱਥੇ ਆ ਖਿੱਚਿਆ ਪਿੰਡ 'ਚ?
ਹੂੰ।
ਪਤਾ ਹੈ? ਚਲ ਕੋਈ ਨਹੀਂ,
ਪੁੱਤ, ਡਰਨਾ ਨਹੀਂ ਤੂੰ, ਘਬਰਾਣਾ ਪੁੱਤ, ਕੋਈ ਚੱਕਰ ਨਹੀਂ, ਤੂੰ ਹੁਣ ਬੇਫਿਕਰ ਰਹਿ।
ਤੂੰ ਸਾਡੇ ਨਾਲ ਜਾਣਾ ਹੁਣ, ਠੀਕ ਹੈ? ਤੈਨੂੰ ਅੱਛੀ ਜਗ੍ਹਾ ਰੱਖਣਾ ਹੁਣ ਆਪਾਂ, ਠੀਕ ਹੈ?
ਸਾਡੀ ਬੇਟੀਆਂ ਤੂੰ ਕੋਈ ਗੱਲ ਨੀ ਪੁੱਤ।
ਹਾਂ
ਜਿੱਥੇ ਤੂੰ ਪੜੂੰਗੀ
ਜਿਹਦੇ ਕੋਲ ਰਹਿਣਾ ਸਾਨੂੰ ਦੱਸ ਦੀ, ਅਸੀਂ ਉਹ ਕੋਲ ਛੱਡ ਕੇ ਆਵਾਂਗੇ ਤੈਨੂੰ,
ਉਹਦੇ ਕੋਲ ਛੱਡਾਵਾਂਗੇ।
ਹਾਂ ਜਿਹਦੇ
ਠੀਕ ਹੈ? ਕਿਹਦੇ ਕੋਲ ਰਹਿਣਾ ਚਾਹੁੰਦਾ?
ਜੇ ਨਾਨੀ ਨਾਨੀ ਕੋਲ ਨਹੀਂ ਜਾਣਾ, ਕਿਉਂਕਿ ਨਾਨੀ ਨੇ ਹੀ ਤੈਨੂੰ ਮੈਨੂੰ ਲੱਗਦਾ ਇਹਨਾਂ ਨੂੰ ਦਿੱਤਾ ਨਾ ਨਾਨੀ।
ਕੋਲ ਰਹਿਣਾ, ਕਿਹਦੇ ਕੋਲ ਰਹਿਣਾ ਮੈਂ
ਸਕੂਲ ਨਹੀਂ ਜਾਂਦੇ? ਸਕੂਲ ਜਾਂਦੇ ਤੁਸੀਂ? ਕਿਉਂ?
ਸਕੂਲ ਪੇ
ਮੰਮਾ ਨੇ ਉਹਦਾ ਪੜ੍ਹਾਉਣਾ ਵਾ ਮੈਨੂੰ ਸਕੂਲੇ।
ਮੰਮਾ ਹੈ ਕਿੱਥੇ ਤੇਰੇ?
ਆਹ ਮੰਮਾ ਨੇ
ਇਹ ਮਮਾ ਇਹ ਇਹਨੂੰ ਬਣਾਤਾ ਨਾ ਵਿਚਾਰੀ ਨੇ। ਇਹ ਕਹਿੰਦੀ ਨਹੀਂ ਪੜਾਉਣਾ।
ਪੜ੍ਹਾਉਣਾ ਕਹਿੰਦੇ।
ਕਦੋਂ ਨੂੰ?
ਕਿੰਨੇ ਸਾਲ ਹੋ, ਕਿੰਨੀ ਦੇਰ ਹੋ ਗਈ ਪੁੱਤ ਤੈਨੂੰ ਇੱਥੇ ਰਹਿੰਦੇ ਨੂੰ?
ਸਿਰਫ ਦੋ ਸਾਲ।
ਤੇ ਠੰਡ ਲੱਗਦੀ ਹੋਣੀ ਬਹੁਤ।
ਦੋ ਸਾਲ।
ਦੋ ਸੌ ਸਾਲ ਤਾਂ ਇੱਥੇ ਆ। ਉਹ ਕੋ ਉਹ ਉਹ ਲਿਆਈ ਆ ਵੀ ਤੈਨੂੰ ਕੰਮ ਕਰਾਉਣਾ, ਲਾਲਚ ਜਿਹਾ ਦਿੱਤਾ ਆ ਵੀ ਤੈਨੂੰ ਪੜ੍ਹਾ ਦੇਣਾ ਮੈਂ, ਤੈਨੂੰ ਆਹ ਕਰਾ ਦੇਣਾ। ਪੁੱਤ ਗੋਹਾ ਸਾਰਾ ਤੂੰ ਹੀ ਚੱਕਦੀ ਨਾ ਪੁੱਤ ਜਦੋਂ
ਨਹੀਂ, ਪਹਿਲਾਂ ਚੱਕਦੀ ਸੀ, ਹੁਣ ਨਹੀਂ। ਹੁਣ ਤਾਂ ਮੰਮੀ ਨੇ ਕੁੜੀਆਂ ਰਖਾ ਲਈਆਂ।
ਕੋਈ ਹੈਗਾ ਕੰਮ ਕਰਨ ਵਾਲਾ ਰੱਖਿਆ ਤਾਂ ਕੋਈ ਹੋਰ? ਗੋਹੇ ਗੂਹੇ ਕੌਣ ਕਰਦਾ?
ਹਾਂ, ਉਹ ਤੇ ਉਹਨੇ ਸਾਰਾ ਮੰਮਾ ਹੀ।
ਕੌਣ ਕਰਦਾ? ਆਹ ਕੀ ਹੋਇਆ ਤੇਰੇ ਇੱਥੇ? ਕੀ ਹੋਇਆ ਸੀ?
ਇੱਥੇ
ਉਹ ਤੇ ਮੇਰੇ ਸੱਟ ਲੱਗੀ।
ਕਦੋਂ ਲੱਗੀ ਸੀਗੀ?
ਉਹ ਜਦੋਂ ਮੈਂ ਨਿੱਕੀ ਜਿਹੀ ਸੀ।
ਅੱਛਾ,
ਅੱਛਾ
ਕਿੰਨੇ ਪੁੱਤ ਉਦਾਂ ਹੀ ਲੱਗੀ ਸੀ ਕਿ ਡਿੱਗਦੀ ਖੇਡਦੀ?
ਨਹੀਂ, ਉਹ ਸਕੂਟਰੀ ਤੋਂ ਡਿੱਗ ਗਈ ਸੀ।
ਅੱਛਾ
ਅੱਛਾ, ਤੇਰੀ ਨਾਨੀ ਆਂਦੀ ਮਿਲਣ ਤੈਨੂੰ ਕਿ ਨਹੀਂ? ਨਹੀਂ ਆਂਦੀ ਨਾ?
ਹੋਰ ਹੋਰ ਲੈ ਜਾ, ਲੈ ਜਾ।
ਚਲਿਏ ਫਿਰ ਲੈ ਕੇ ਸਰ ਇਹਨੂੰ, ਹਨਾ? ਇੱਥੇ ਜ਼ਿਆਦਾ ਟਾਈਮ ਲਾਉਣ ਦੀ ਲੋੜ ਨਹੀਂ ਮੇਰੇ ਹਿਸਾਬ ਨਾਲ।
ਨੋ ਲੋੜ ਹੀ ਨਹੀਂ ਹੈਗੀ, ਲੋੜ ਹੀ ਨਹੀਂ ਹੈਗੀ।
ਬਾਕੀ ਇੱਥੇ ਕਾਰਵਾਈ ਜੋ ਵੀ ਆ ਫਿਰ ਉਹ ਬਾਅਦ ਚ ਦੇਖਾਂਗੇ, ਹਨਾ?
ਇੱਥੇ ਕਾਰਵਾਈ ਜੋ ਹੈਗਾ ਥਾਣੇ ਭਾਜੀ ਇੱਥੇ ਕਰਾਉਣਾ ਨਾ।
ਕੀ ਕਰਦੇ ਤੁਸੀਂ ਦੁਕਾਨ ਤੇ ਹੁਣ?
ਇੱਥੇ ਦੁਕਾਨ ਤੇ ਹੀ ਕਰਦੀ ਸੀ?
ਇੱਥੇ ਤਾਂ ਕੁਛ ਨਹੀਂ, ਉੱਧਰ ਹੀ।
ਅੱਛਾ,
ਹਾਂਜੀ, ਨਹੀਂ, ਪਹਿਲਾਂ ਵੀ ਆਉਂਦੀ ਸੀ।
ਪਹਿਲਾਂ ਕਦੀ ਕਦੀ ਆਉਂਦੀ, ਉਦਾਂ ਤਾਂ ਘਰੇ ਹੀ ਰੱਖਦੀ, ਕਦੀ ਕਦੀ
ਪਹਿਲਾਂ ਵੀ ਆਉਂਦੀ ਸੀ
ਤੇ ਰਾਤ ਨੂੰ ਕਿੱਥੇ ਰਹਿੰਦੇ ਤੁਸੀਂ ਫਿਰ?
ਇੱਥੇ ਲੈ।
ਉੱਥੇ।
ਰਾਤ ਨੂੰ ਮੈਂ ਘਰੇ।
ਹੁਣ ਇੱਥੇ ਹੀ ਪਿੰਡ, ਇੱਥੇ ਡੇਰੇ ਤੇ ਨਾ?
ਹੂੰ
ਹੱਥ ਦਿਖਾ ਦਾ ਆਪਣੇ। ਕੰਮ ਵਾਲ ਕੰਮ ਕਰਾ ਕਰਾ ਕੇ ਕਿੱਦਾਂ ਦੇ ਕਰਤੇ ਆ।
ਆਹ ਦੇਖੋ ਤਾਂ ਦੇ ਅਟਣ ਪੈ ਗਏ ਉਹ ਭਾਜੀ। ਆਹ ਆ ਦੇਖੋ ਤਾਂ ਕਿਹੜੇ ਨਿਆਣੇ ਦੇ ਅਟਣ ਰਟਣ ਪਏ ਉਹ।
ਹੂੰ
ਆਹ ਦੇਖੋ ਤਾਂ ਭੈਣ, ਆਹ ਦੇਖੋ ਭੈਣ, ਆਹ ਕੋ ਰਟਣ ਏਦਾਂ ਪੈਂਦੇ ਆ ਕੋਈ?
ਹੂੰ
ਆਹ ਕੁੜੀ ਦੇ ਪੈਣਗੇ ਤਾਂ ਵਿਚਾਰੀ ਛੋਟੀ ਜਿਹੀ ਦੇ ਦਾਸ ਹੈਨਾ। ਕੰਮ ਕਿੱਦਾਂ ਕਰਦੀ ਪੁੱਤੇ, ਹੱਥੀ ਦੱਸਣ ਡਿਆ ਕੰਮ ਕਰਦੀ ਤੇ ਵਿਚਾਰੀ।
ਆਪਾਂ ਹੁਣ ਤੈਨੂੰ ਅੱਛੇ ਘਰ ਚ ਲੈ ਕੇ ਜਾਣਾ, ਠੀਕ ਹੈ?
ਹਾਂ ਇੱਥੇ ਨਹੀਂ ਰੱਖਣਾ ਪੁੱਤ।
ਇੱਥੇ ਨਹੀਂ ਅਸੀਂ ਰਹਿਣਾ ਇੱਥੇ, ਕਿਉਂਕਿ ਮੰਮਾ ਹੈਗੇ ਆ, ਅਸਲੀ ਮੰਮਾ ਹੈਗੇ।
ਮੰਮਾ ਹੈਗੇ ਤੇਰੇ? ਅਸਲੀ ਮੰਮਾ ਤੇਰੇ ਹੈਗੇ?
ਕੀ ਨਾਮ ਆ ਉਹਨਾਂ ਦਾ?
ਪਤਾ ਨਹੀਂ।
ਸੰਦੀਪ ਅਸਲੀ ਮੰਮਾ ਦਾ ਨਾਮ। ਅਸਲੀ ਪਾਪਾ ਦਾ ਨਾਮ ਕਰਨ ਹੈ। ਓਕੇ, ਤੂੰ ਦੱਸਿਆ ਖਿੱਚੀਆਂ ਪਿੰਡ ਹਨਾ?
ਖਿੱਚੀਆਂ ਦਾ ਪੁੱਤ ਪਤਾ ਤੈਨੂੰ ਕਰਦਾ?
ਕਿਹੜਾ ਪਿੰਡ ਦੱਸਿਆ?
ਖਿਲਚੀਆਂ ਪਿੰਡ ਦੱਸਦੀ, ਖਿਲਚੀਆਂ ਦੱਸਦੀ ਮਕੇਰੀਆਂ ਤੋਂ।
ਤੈਨੂੰ ਜੇ ਖਿੱਚੀਆਂ ਲੈ ਕੇ ਜਾਈਏ ਤੂੰ ਘਰ ਲੱਭ ਲਊਂਗੀ? ਪੱਕਾ?
ਉੱਥੇ ਕੋਈ ਹੈਗਾ ਇਸ ਵੇਲੇ ਰਹਿੰਦਾ ਕੋਈ ਉੱਥੇ?
ਖਿਲਜੀਆਂ।
ਨਹੀਂ, ਹੈ ਹੀ ਨਹੀਂ। ਕਿੰਨੀ ਦੇਰ ਹੋ ਗਈ ਬੇਟਾ ਇੱਥੇ?
ਦੋ ਸਾਲ, ਦੋ ਸਾਲ, ਦੋ ਸਾਲ ਦੱਸਦੀ।
ਇੱਥੇ ਦੋ ਸਾਲ ਹੋ ਗਏ।
ਰੋਣਾ ਨਹੀਂ ਮੇਰੇ ਪੁੱਤ, ਕਾਹਤੋਂ ਤੂੰ ਕਾਹਤੋਂ ਮਨ ਹੈਗਾ ਕਦੀ ਕੁਛ ਨਹੀਂ ਹੁੰਦਾ। ਮੇਰੀ ਧੀ ਅਰੇ ਸਾਰੇ ਤੇਰੇ ਲਈ ਆਏ ਪੁੱਤ।
ਸਾਰੇ ਤੇਰੇ ਲਈ ਆਏ। ਆ ਮੈਡਮ ਵੀ ਆਏ।
ਹਾਂ, ਸਾਰੇ ਤੇਰੇ। ਤੂੰ ਕਾਹਤੋਂ ਡਰਦੀ ਪੁੱਤ?
ਅਸੀਂ ਅਸੀਂ ਤੈਨੂੰ ਸਕੂਲੇ ਪਾਣਾ, ਫਿਰ ਤੂੰ ਉੱਥੇ ਰਹਿਣਾ, ਤੇਰੇ ਉੱਥੇ ਕਿੰਨੇ ਸਾਰੇ ਫਰੈਂਡ ਹੋਣੇ ਤੇਰੇ ਵਰਗੇ, ਉਹਨਾਂ ਨੇ ਤੇਰੇ ਨਾਲ ਰਿਹਾ ਕਰਨਾ।
ਸਕੂਲ ਜਾਣਾ ਨਾ? ਹਾਂ। ਹਾਂ। ਦਾ ਨਾ ਰਿਹਾ ਕਰਨਾ।
ਨਾਰੀ ਨਿਕੇਤਨ ਭੇਜਾਂਗੇ।
ਹਾਂ।
ਆਪਣੇ ਮੰਮਾ ਕੋ ਜਾਣਾ ਉਹ ਵੀ ਦੱਸ ਦਿਓ।
ਹਾਂ।
ਜਿਹਦੇ ਕੋ ਜਾਣਾ ਅਸੀਂ ਉੱਥੋਂ ਭੇਜ ਦਿਆਂਗੇ।
ਜੇ ਪਾਪਾ ਜੇ ਪਾਪਾ ਲਊਗੇ, ਪਾਪਾ ਕੋ ਭੇਜ ਦੇਣਾ।
ਕਹਿੰਦੇ
ਪਾਪਾ ਹੈ ਨਹੀਂ,
ਪਤਾ ਹੀ ਨਹੀਂ ਵਿਚਾਰੀ ਨੂੰ ਭਾਜੀ ਕੁਝ ਵੀ, ਦੋ ਸਾਲ ਛੋਟੀ ਜੀ ਤੇ ਬੱਚੀ ਆ। ਨਹੀਂ ਆਪਾਂ ਨਾਰੀ ਨਿਕੇਤਨ ਭਾਜੀ ਜਗੇਸ਼ ਭਾਜੀ ਤੁਸੀਂ ਉੱਥੇ ਕਰੋ, ਉੱਥੇ ਵਧੀਆ। ਹਾਂ
ਤੁਹਾਨੂੰ ਦੱਸਦਾ, ਸਾਨੂੰ ਮੁਕੇਰੀਆਂ ਤੋਂ ਦੋ ਕੁੜੀਆਂ ਮਿਲੀਆਂ ਛੇਵੇਂ ਮਹੀਨੇ।
ਹਾਂ।
ਉਹਨਾਂ ਦਾ ਘਰ ਲੱਭਣ ਲਈ ਨਾ ਅਸੀਂ ਗਿਆਰ੍ਹਵੇਂ ਮਹੀਨੇ, ਹੁਣ ਪਿਛਲੇ ਨਵੰਬਰ 'ਚ ਕਿ ਦਸੰਬਰ 'ਚ ਅਸੀਂ ਸਪੈਸ਼ਲ ਪਹਿਲਾਂ ਨਾਰੀ ਨਿਕੇਤਨ ਗਏ, ਫਿਰ ਉਹਨਾਂ ਨੂੰ ਲੈ ਗਏ ਮੁਕੇਰੀਆਂ।
ਹਾਂ।
ਉਹ ਕੁੜੀ ਪਹਿਲਾਂ ਇੰਨੀ ਖੁਸ਼, ਜਿਸਲੇ ਉਹ ਨਾਰੀ ਨਿਕੇਤਨ ਤੋਂ ਨਿਕਲਣ ਲੱਗੀ ਨਾ, ਇੱਕ ਕੁੜੀ ਨੇ ਕਹਿ ਦਿੱਤਾ ਕਿ ਹੁਣ ਤੈਨੂੰ ਲੈ ਜਾਣਾ।
ਹਾਂ।
ਉਹਨੇ ਕੁਝ ਬੋਲੀ ਨਹੀਂ। ਉਸ ਤੋਂ ਬਾਅਦ ਅਸੀਂ ਉਹਨੂੰ ਇਹ ਪਿਆ- ਪਤਿਆਂਦੇ ਰਹੇ ਕਿ ਦੱਸ ਪੁੱਤ ਤੇਰਾ ਘਰ ਕਿੱਥੇ ਆ?
ਬੋਲੀ ਨਹੀਂ, ਆਏ। ਹਾਂ, ਕਿੱਥੇ ਕਿੱਥੇ?
ਚੁੱਪ।
ਚੁੱਪ ਕਰ ਗਈ, ਮਤਲਬ ਇੰਨਾ ਉਹਦਾ ਦਿਲ ਪਿਆਰ, ਪਿਆਰ।
ਇੱਥਾ ਪਿਆ, ਉੱਥੇ ਇੰਨਾ ਪਿਆਰ ਮਿਲਦਾ ਪਿਆ ਨਾ, ਉਹ ਜਦੋਂ ਉੱਥੇ ਦੁਬਾਰਾ ਗਈ ਉਹ ਫੇਰ ਉਹੀ ਐਕਟਿਵ।
ਹਾਂ, ਉਹੀ ਐਕਟਿਵ।
ਮੈਂ ਕਿਹਾ ਚਲੋ ਜਿੱਥੇ ਇਹਨਾਂ ਦਾ ਲਿਖਿਆ।
नहीं नहीं, ये बच्ची नहीं बेचारी ना नहीं उस वो कौन होती देने वाली?
ਪਰ ਉਹ ਕਹਿੰਦੇ ਨਾ
ना उसका माँ ना बाप, वो कौन होती तुम्हारे को देने वाली?
ਕਹਿੰਦੇ ਕਰੇ ਕੋਈ
पचासी हजार रुपया दे के लाई ना तू, सीधा बोल।
ਦੀਆਂ ਸਹੇਲੀਆਂ
ਬਸ।
कसम तो तीन तीन खा गई आगे पीछे आगे।
ਕੁੜੀ से ਪੁੱਛੋ।
कोई बात नहीं, आप थाने लेके चल रहे हैं तो उसके बाद देखेंगे। तुम्हारे को थोड़े पूछेंगे भी क्या बता रहे हैं, तुम्हारे को पूछने नहीं वाले हैं। चलो भाई।
ਬੇਟੀਆਂ ਸਾਡੀ ਤੋਂ।
कम सब कुछ कुड़ी ने बता दिया तुम्हारे को।
ਉਹਦੀ ਕੁੜੀ ਆਪ ਹੀ ਬਤਾ ਦਿੱਤਾ।
बता देता सारा कुछ भैन जी, सारा कुछ बताता। ये कौन होंदी दसने वाली?
ਬਾਹਰ।
ਕੋਈ ਸ਼ਰਮ ਵਾਲੀ ਗੱਲ ਨੂੰ ਹੱਥ ਮਾਰੀਦਾ ਹੁੰਦਾ, ਅਕਲ ਨੂੰ ਹੱਥ ਮਾਰ।
ਆਪਣੇ ਮਾਂ ਪਿਓ ਬੱਚੇ ਰੱਖੇ ਇਦਾਂ ਰੱਖੇ ਆ।
ਆ ਆ ਆ ਵੀਡੀਓ ਇਦਾਂ ਰੱਖੀ ਦੇ ਆ। ਆ ਕਿਹੜੀ ਬੱਚੀ ਤੋਂ ਗੋਹਾ ਸਟਾਉਂਦਾ? ਕੌਣ ਸਟਾਉਂਦਾ ਗੋਹਾ?
ਭਾਜੀ ਨਹੀਂ।
ਆ ਕੌਣ ਸਟਾਉਂਦਾ? ਕੌਣ? ਇਹ ਕੌਣ ਹੈ? ਕੁੜੀ ਨੇ ਸ਼ਨਾਖਤ ਕਰਤੀ, ਤੂੰ ਕਹਿੰਦਾ ਗੁੱਜਰਾਂ ਦੀ ਕੁੜੀ ਹੈ। ਹੱਦ ਹੋ ਗਈ ਤੇਰੇ ਵਾਲੀ, ਐਵੇਂ ਨਾ ਮਾੜਾ ਡਰਾਮੇ ਕਰਕੇ ਦੱਸ, ਤੂੰ ਕਹਿੰਦਾ ਗੁੱਜਰਾਂ ਦੀ ਕੁੜੀ। ਤੂੰ ਹੁਣ ਮੰਨਦਾ ਗੁੱਜਰਾਂ ਦੀ ਕੁੜੀ ਕਿਹਦੀ ਹੈ? ਮੰਨਦਾ ਕਿਹਦੀ ਕਿਹਦੀ ਕੁੜੀ ਹੈ?
ਲੱਗ ਪਤਾ ਲੱਗੂ ਭਾਜੀ, ਮੂੰਹ ਤੋਂ ਪਤਾ ਲੱਗਣਾ।
ਯਾਰ ਲੈ ਦਾ ਤੂੰ ਨਿਆ ਅੰਨਾ ਆ ਤੂੰ। ਆ ਕੁੜੀ ਇਹ ਨਹੀਂ?
ਠੀਕ ਠੀਕ।
ਇਹ ਨਾ ਕੁੜੀ?
ਹਾਂਜੀ।
ਤੇ ਫਿਰ ਤੂੰ ਕਿੱਦਾਂ ਦੱਸਦਾ ਵੀ ਗੁੱਜਰਾਂ ਦੀ ਕੁੜੀ?
ਕੋਈ ਬਾਹਰ ਕਰਕੇ ਸਿੱਟਤਾ ਹੋਣਾ ਕਿਤੇ।
ਨਹੀਂ, ਆ- ਆ- ਆ ਤੂੰ ਤੂੰ ਆਪਣੇ ਨਿਆਣੇ ਤੋਂ ਤਾਂ ਗੋਹਾ ਚੁਕਾਉਂਗਾ?
ਭਾਜੀ ਨਹੀਂ, ਕੰਮ ਇਹ ਇਹ ਜ਼ਬਰਦਸਤੀ ਥੋੜੀ ਕੋਈ ਕੰਮ ਕਰਾਉਣ ਡਿਆ ਕੋਈ ਗੱਲ ਨਹੀਂ। ਗੋਹਾ
ਬੱਲੇ ਤੇਰੇ, ਬੱਲੇ ਤੇਰੇ, ਬੱਲੇ ਤੇਰੇ ਸਿਆਣੇ। ਕੋਈ ਨਹੀਂ, ਮੈਂ ਦੱਸਦਾ ਥਾਣੇ ਚੱਲ, ਤੈਨੂੰ ਦੱਸਦੇ ਤੈਨੂੰ। ਚਲੋ।
तो कल भी मैडम आके
ਤੇਰੀ ਸਗੋਂ ਜ਼ਿੰਦਗੀ ਬਦਲ ਜਾਣੀ ਆ, ਤੇਰੀ ਬਦਲ ਜਾਣੀ ਜ਼ਿੰਦਗੀ। ਨਾ ਨਾ ਪੁੱਤ, ਏਦਾਂ ਨਾ ਕਰ, ਰੋਣਾ ਰੋਣਾ ਰੋਣਾ, ਚੁੱਪ ਹੋ ਮੇਰਾ ਪੁੱਤ।
ਓ ਚੁੱਪ ਕਰ, ਦੋ ਸਾਲ ਹੋ ਗਏ ਤੇਰੇ ਕੋਲ ਆਈ ਨੂੰ।
ਚੁੱਪ ਹੋ ਜਾ।
ਸਕੂਲੇ ਜਾਇਆ ਕਰਨਾ ਨਾ, ਸਕੂਲੇ ਜਾਣਾ, ਪੜ੍ਹਨਾ।
ਐਡਮਿਸ਼ਨ ਨਹੀਂ ਲੈ ਰਹੇ ਦੇਖੋ ਭਾਜੀ।
ਕਾਗਜ਼ ਪੱਤਰ ਹੋਏਗਾ ਤਾਂ
ਹਾਂ, ਐਡਮਿਸ਼ਨ ਲਓਗੇ, ਕਾਗਜ਼ ਪੱਤਰ ਹੀ।
ਇਹਨੇ ਆਪ ਹੀ
ਸਰਟੀਫਿਕੇਟ ਹੈਗਾ ਤਾਂ ਬਰਥ ਸਰਟੀਫਿਕੇਟ ਹੈਗਾ।
ਆ ਤਾਂ ਫੇਰ
ਬੜੀ ਇੰਟੈਲੀਜੈਂਟ
ਕੁੜੀ ਕਿੱਦਾਂ ਆ ਗਈ ਤੁਹਾਡੇ ਕੋਲ?
ਤੂੰ ਲੈਣੇ ਵਾਲੀ, ਤੈਨੂੰ ਪਤਾ ਕੁਛ? ਤੂੰ ਰੱਬ ਤੋਂ ਮਾੜਾ ਵੀ ਖੌਫ ਨਹੀਂ ਤੁਹਾਡੇ ਕੋਲ। ਤੂੰ ਤੂੰ ਕੌਣ ਹੋਣੀ ਰੱਖਣ ਵਾਲੀ ਕੁੜੀ? ਤੇਰੇ ਕੋਲ ਕੀ ਅਧਿਕਾਰ ਹੈ ਕੁੜੀ ਰੱਖਣ?
जब मेरा छोटा बेटा थी ना, मैं अकेली सी दुकान कर रही।
ਮੰਮਾ ਵੀ ਨਾ, ਮੰਮਾ ਵੀ ਆਊਗੀ ਤੇਰੇ ਨਾਲ।
मेरे माँ प्यो बना हुआ ना, मैं सच से बता रही हूँ, आपको क्लियर बता रही हूँ। वो कहते तेरा बेटा छोटा है, कोई रखने, रखने वाला कोई है नहीं। ये असी इसको रखने के लिए इसको रख ले तो इसका भी कष्ट है बहुत।
ਥਾਣੇ 'ਚ ਦਿੱਤੀ ਇਤਲਾਹ?
ਇਤਲਾਹ ਦਿੱਤੀ, ਹਾਂ।
सर हम लोग को बहुत बंदा बोला, हम भी गए नहीं।
ਮਾਰੀ ਮਾਰੀ।
ਇਹਦਾ ਵਾਲੀ ਵਾਰਸ ਕੋਈ ਨਹੀਂ, ਮੇਰੇ ਕੋਲ ਇਦਾਂ ਆ ਗਈ ਕੁੜੀ।
ਤੈਨੂੰ ਕੋਈ ਅਧਿਕਾਰ ਨਹੀਂ ਰੱਖਣਾ।
ਫਿਰ ਕਿਉਂ ਨਹੀਂ ਗਿਆ?
ਅਸੀਂ ਗਲਤੀ ਕਰ ਗਏ, ਸਭ ਤੋਂ ਵੱਡੀ ਥਾਣੇ ਲਿਖਾਉਣਾ ਚਾਹੀਦਾ।
ਆਪਣੇ ਸਰਪੰਚ ਨੂੰ ਦੱਸੋ, ਥਾਣੇ 'ਚ ਦੱਸੋ, ਕੋਈ ਭਾਜੀ ਹੁਣਾਂ ਨੂੰ ਦੱਸੋ।
ਸਾਡੇ ਪਿੰਡ ਦੇ
ਕੋਈ ਕੁੜੀ ਬਗਾਨੀ ਕੋਈ ਅੱਜ ਰੱਖ ਸਕਦਾ? ਤੂੰ ਮੈਨੂੰ ਦੱਸ, ਛੋਟੀ ਕੁੜੀ ਵਿਚਾਰੀ ਗਿਆਰਾਂ।
सबने बोला किंतु मैं फिर भी बुद्धि बिना वाला को बोला हमको मम्मी इसका कोई रास्ता निकालो।
ਨਹੀਂ, ਤੈਨੂੰ ਹੁਣ ਤੈਨੂੰ ਇਨਫੋਰਮੇਸ਼ਨ ਕੀ ਹੈ ਇਹ ਦੱਸ, ਜਦੋਂ ਤੂੰ ਲੈ ਕੇ ਆਈ ਇਹਦਾ ਮਾਂ-ਬਾਪ ਕੌਣ ਆ, ਤੂੰ ਦੱਸ, ਤੈਨੂੰ ਕੀ ਪਤਾ?
सर मैं आपको ले जाती हूँ अभी।
ਕਿਸਕੇ ਪਾਸ ਲੈ ਕੇ ਜਾਂਦੇ?
बुढ़ी पिंड में।
ਮੈਂ ਉੱਥੇ ਨਹੀਂ ਜਾਣਾ।
ਜਾਣਾ ਹੀ ਪੜੇਗਾ।
ਉਹਨਾਂ ਨੂੰ ਥਾਣੇ, ਮੈਂ ਆਪ ਮੈਂ ਹੀ ਕਿਉਂ ਜਾਣਾ, ਥਾਣੇ ਆਉਣ ਸਾਰੇ ਉਹ। ਇਹਦੀ ਮਾਂ ਕਿੱਥੇ ਆ, ਬਾਪ ਤੈਨੂੰ ਕੀ ਦੱਸਦੇ ਆ?
वो अगर माँ प्यो है नहीं।
ਹਾਂ।
सुनिए।
ਕਹਿੰਦੇ ਕੁੜੀ ਜਿੰਨਾ ਕੋ ਮਲਾਈ ਭੇਜ ਉਹਨਾਂ ਕੋ ਭੇਜਣੇ ਸੀ ਤੇ ਫਿਰ ਇੱਕ ਜਣਾ ਜਿੱਥੇ ਬੁੱਢੀ ਪੈਣਾ ਆਪਾਂ ਜਿੰਨਾ ਕੁੜੀ ਉੱਥੇ ਇੱਕ ਜਣਾ ਸਾਡੇ ਨਾਲ ਇੱਕ ਜਣਾ ਚੱਲ ਜਾਓ, ਮੈਂ ਨਾਲ ਚੱਲ ਜਾਣਾ ਉਹਨਾਂ ਨਾਲ ਗੱਲ।
ਬੁੱਢੀ ਪਿੰਡ ਵਾਲਿਆਂ ਨੇ ਅੱਗੇ ਕੁੜੀ ਦੇਤੀ, ਅਸੀਂ ਕਿ ਉਹਨਾਂ ਨੂੰ ਨਹੀਂ ਦੇਣੀ ਕੁੜੀ ਇਹ? ਅਸੀਂ ਕਿਉਂ ਦੇਣੀ?
ਗਾਂਹ ਦੱਸ ਦੇਣਗੇ ਨਾ ਵੀ ਕਿਤੇ ਕੋਲ ਲੈ ਕੇ ਆਏ ਆ ਉਹ।
ਉਹ ਕੌਣ?
ਉਹਨਾਂ ਨੂੰ ਅਸੀਂ
ਉਹਨਾਂ ਨੂੰ ਉਹ
ਉਹ ਥਾਣੇ ਆਉਣਗੇ ਉਹ, ਅਸੀਂ ਕਿਉਂ ਲੈ ਕੇ ਜਾਈਏ? ਅਸੀਂ ਕੌਣ ਆ? ਥਾਣੇ ਆਉਣ ਸਾਰੇ। ਚਲੋ ਤੁਸੀਂ ਵੀ ਸਾਰੇ ਥਾਣੇ। ਭਾਈ ਇਹਨਾਂ ਨਾਂ ਨੂੰ ਲਿਖੋ ਬਿੱਲੇ, ਨਾਂ ਨੂੰ ਪਤਾ ਲਿਖ ਇਹਨਾਂ ਦਾ ਸਾਰਾ ਕੁਛ, ਨਾ ਪਤਾ ਲਿਖ ਇਹਨਾਂ ਦਾ ਸਾਰਾ ਕੁਛ।
ਤਾਲਾ ਨਹੀਂ ਮਿਲਾਇਆ।
ਨਾ ਪਤਾ
ਕੀ ਨਾਂ ਤੁਹਾਡਾ? ਤੇਰਾ ਕੀ ਨਾਂ ਹੈ?
ਲਿਖੋ ਭਾਜੀ ਇਹਨਾਂ ਦਾ ਸਾਰਾ ਕੁਝ। तुम्हारे भेजा नहीं है, बहुत बाद में बड़े लगे हुए हैं। हाँ देओ, तुम्हारे नहीं भेजा, बहुत दिन हो गए तुम्हारे पीछे लगे हुए। आप भी आ, हमारे आते टीम मेंबर आते हैं तुम्हारे उधर देखने के लिए। लिखा उधर सबको दे दो।
ਜਿਹੜੀ ਬੁੱਢੀ ਪਿੰਡ ਆ ਤੁਹਾਡੇ ਕੋਲ ਜਦੋਂ
ਉਹਦਾ ਨਾਮ क्या है?
ਨਾ।
तुम्हारी पहचान कैसे है उसकी?
अरे नहीं नहीं।
ਪਹਿਲੇ ਨਾ ਜਿਹਨਾਂ ਦੀ ਕੱਪੜੇ ਦੁਕਾਨ ਸੀ ਸਲਾਈ ਦੀ।
ਭਾਜੀ ਮੈਂ ਤੁਹਾਨੂੰ ਦੱਸਦਾ, ਪੈਸੇ ਦਿੱਤੇ ਆ ਉਹਨੂੰ।
नहीं बाजी।
ਪੈਸੇ ਖਰੀਦ ਕੇ ਲਿਆਂਦੀ।
ਨਹੀਂ ਸਰ, ਨਾ, ਨਾ।
ਉਹਨਾਂ ਨੂੰ ਪੈਸੇ ਦਿੱਤੇ, ਦੇਖੀ ਜਾਂਚ ਪੜਤਾਲ ਆਹੇ ਨਿਕਲ। ਹੋਰ ਚਲੋ, ਉਹਨੇ ਪੈਸੇ ਲੈ ਲਏ ਆ, ਹੋਰ ਕੀ। ਚਲੋ ਭਾਜੀ ਲੈ ਚਲੋ।
ਮੋਬਾਈਲ ਭਾਜੀ ਤੁਸੀਂ ਮੋਬਾਈਲ ਤੇ ਲੈ ਲਓ, ਮੈਂ ਚੱਲ ਜਾਣਾ ਤੁਹਾਡੇ ਨਾਲ।
ਕੱਪੜਾ
ਚਲੋ ਭਾਜੀ ਆ ਜਾਓ ਦਵਿੰਦਰ ਭਾਜੀ।
ਆਪਣੇ ਤੁਸੀਂ ਥਾਣੇ ਆ ਜਾਓ।
ਥਾਣੇ ਆਓ, ਆਓ ਥਾਣੇ ਆਓ।
ਆ ਜਾਣਾ ਜੀ।
ਜਿਹੜੀ ਤੁਸੀਂ ਵੀਡੀਓ ਦੇਖੀ ਆ ਤੁਸੀਂ ਸਾਰੀ, ਤੁਹਾਨੂੰ ਪੂਰਾ ਸਾਰੀ ਦਿਖਾ ਲਾਂਗੇ। ਆਹ ਉਹ ਦੁਕਾਨ ਹੈ ਜਿੱਥੋਂ ਕੁੜੀ ਬਰਾਮਦ ਹੋਈ ਆ। ਪਹਿਲਾਂ ਕੁੜੀ ਨੂੰ ਘਰ ਦੇ ਵਿੱਚ ਕੰਮ ਕਰਵਾਇਆ ਜਾਂਦਾ ਸੀ, ਸਾਰਾ ਕੁਝ ਗੋਹਾ ਗਾਸ ਤਾਇਆ ਜਾਂਦਾ ਸੀ। ਜੋ ਬਣਨ ਤੋਂ ਬਾਅਦ, ਉਸ ਤੋਂ ਬਾਅਦ ਜਦੋਂ ਨਹੀਂ ਆ, ਇਹਨੂੰ ਕੁੜੀ ਨੂੰ ਛੋਟੀ ਨੂੰ ਦੁਕਾਨ ਤੇ ਭੇਜ ਦਿੱਤਾ ਜਾਂਦਾ ਸੀ। ਇੱਥੇ ਸੀਸੀਟੀਵੀ ਕੈਮਰੇ ਲੱਗੇ ਹੋਏ ਸੀ, ਉਹਦੇ ਵਿੱਚ ਦੇਖਿਆ ਜਾਂਦਾ ਸੀ ਲਾਈਵ ਵੀ ਕੰਮ ਕਰਦੀਆਂ, ਝਾੜੂ ਪੋਚਾ ਫੇਰਦੀਆਂ ਕਿ ਨਹੀਂ ਫੇਰਦੀ। ਫਿਰ ਉਸ ਤੋਂ ਬਾਅਦ ਉਹਨੂੰ ਗਾਲਾਂ ਕੱਢ ਕੇ ਉਹ ਤੋਂ ਕੰਮ ਕਰਵਾਇਆ ਜਾਂਦਾ। ਕੋਈ ਗਾਹਕ ਆਉਂਦਾ ਸੀ, ਲਾਈਵ ਬੈਠ ਕੇ ਕੈਮਰੇ ਨਾਲ ਕੰਮ ਦੇਖਿਆ ਜਾਂਦਾ ਸੀ। ਇਹੋ ਜੀ ਜਿਹੜੀ ਔਰਤ ਆ, ਇਹ ਤੁਹਾਨੂੰ ਸਾਰਾ ਕੁਝ ਅਸੀਂ ਸਾਹਮਣੇ ਲੈ ਕੇ ਆਵਾਂਗੇ, ਇਹਨੂੰ ਸਜ਼ਾਵਾਂ ਦਿਵਾਵਾਂਗੇ।
ਜਿਹੜੀ ਵੀਡੀਓ ਬਣਾਈ ਉਹ 'ਚ ਦੁਕਾਨ ਦਾ ਨਾਮ ਸ਼ੋ।
ਮੇਰਾ ਪੁੱਤ ਉੱਥੇ ਵਧੀਆ ਸਕੂਲ 'ਚ ਪੜ੍ਹਨਾ ਪੁੱਤ, ਮੈਂ ਮਿਲਣ ਆਇਆ ਕਰੂੰ ਆਪਣੇ ਪੁੱਤ ਨੂੰ, ਠੀਕ ਆ? ਹੁਣ ਅੱਜ ਤੋਂ ਸਾਡੀ ਧੀ ਆ ਤੂੰ, ਆ ਦੇ ਇੱਧਰ ਵੀ।
ਇਹਨੂੰ ਮੈਂ ਦੋ ਸੂਟ ਲੈ ਕੇ ਦੇਣੇ ਹੁਣ, ਇਹ ਨਾਲ ਹੀ ਦੁਕਾਨ ਹੈ।
ਹਾਂ, ਦੋ ਜੈਕਟਾਂ ਸੋਹਣੀਆਂ ਲੈ ਕੇ ਦੇਣੀ,
ਦੋ ਜੈਕਟਾਂ ਲੈ ਲੈਣੀਆਂ। ਜਿਹੜੀਆਂ ਜੈਕਟਾਂ ਦੇ ਹੱਥ ਨਾਲ ਦੋ ਉਹੀ
ਉਹ ਹੀ ਲੈ ਲੈਣੀ ਆਪਣੇ ਪੁੱਤ ਨੂੰ, ਠੀਕ ਆ? ਹੁਣੇ ਕੱਪੜੇ ਬੈਗ ਬੂਗ ਲੈ ਦਿੰਦੇ ਭਾਜੀ, ਕੱਪੜੇ ਕੱਪੜੇ ਨਾ ਆਹ ਨਾਲ ਨੂੰ ਡਰਾ ਧਮਕਾ ਕੇ ਕੰਮ ਲਿਆ ਜਾ ਰਿਹਾ ਸੀ ਉਹਦਾ ਵਿਚਾਰੀ ਹੈ ਨਹੀਂ ਗੀ। ਹੁਣ ਦੇਖਾਂਗੇ, ਪਤਾ ਕਰਾਂਗੇ ਕਿੰਨੀ ਕੁ।
ਆਹ ਤਸੱਲੀ ਕਰੋ ਆਪਣੀ ਮਨ ਦੀ, ਕਿਉਂ ਜੀ?
ਤਾਂ ਹੀ
ਆਪਾਂ ਤੁਹਾਡੇ ਜਥੇਬੰਦੀ ਤੇ ਬਹੁਤ ਖੁਸ਼ ਆ ਭਾਜੀ।
ਹਾਂ। ਹਾਂਜੀ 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 ਬਿਲਕੁਲ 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 ਬਿਲਕੁਲ।
ਅਸੀਂ ਦੇਖੀ ਦੀ ਨਾ ਵੀਡੀਓ।
ਤੁਹਾਨੂੰ ਚਲੋ ਅਸੀਂ ਇਹ ਕਹਿੰਦੇ ਵੀ ਜਿਹੜਾ ਗਲਤ ਆ ਭਾਜੀ, ਹਨਾ, ਇਹ ਤਾਂ ਮਾੜਾ ਕੰਮ ਜਿਹੜਾ।
ਬਿਲਕੁਲ ਗਲਤ ਆ ਜੀ ਬੱਚੇ ਸਾਰਿਆਂ ਦੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਸੀਂ ਦੇਖਿਆ ਹੀ ਆ ਵੀ ਕਿਵੇਂ ਇੱਕ ਬੱਚੀ ਛੋਟੀ ਜਿਹੜੀ ਛੁਡਵਾ ਕੇ ਲਿਆਂਦੀ ਆ। ਮੇਰੇ ਨਾਲ ਮੇਰੇ ਵੀਰ ਜਗੇਸ਼ ਜੀ ਖੜੇ ਆ, ਸੁਖਵਿੰਦਰ ਜੀ ਖੜੇ ਆ, ਇਹ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਆ ਤੇ ਨਾਲ ਹੈਲਥ ਤੋਂ ਵੀ ਆਏ ਆ, ਨਾਲ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ। ਮਨੋਹਰ ਜੀ, ਮਨੋਹਰ ਜੀ ਆਇਓ, ਮਨੋਹਰ ਜੀ ਪਹੁੰਚੇ ਆ ਤੇ ਨਾਲ ਅ, ਜਿਹੜੇ ਹੋਰ ਭਾਜੀ ਕਿਹੜੇ ਲੇਬਰ ਡਿਪਾਰਟਮੈਂਟ ਤੋਂ ਵੀ ਜਿਹੜਾ ਪਹੁੰਚੇ ਆ ਤੇ ਸਰਬੱਤ ਦਾ ਭਲਾ ਸੁਸਾਇਟੀ ਤੋਂ ਭਾਈ ਦਵਿੰਦਰ ਸਿੰਘ ਮੂਨਕ ਉਹ ਪਹੁੰਚੇ ਆ। ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਾਫੀ ਦਿਨਾਂ ਤੋਂ ਵੀ ਇੱਕ ਬੱਚੀ ਤੋਂ ਕੰਮ ਕਰਵਾਇਆ ਜਾ ਰਿਹਾ ਜ਼ਬਰਦਸਤੀ। ਤੁਸੀਂ ਸਾਰਿਆਂ ਨੇ ਦੇਖਿਆ ਵੀ ਜੋ ਉਹਦੇ ਹਾਲਾਤ ਬੱਚੀ ਦੇ ਕੀਤੇ ਹੋਏ ਆ, ਕਿਵੇਂ ਉਹ ਤੋਂ ਵਿਚਾਰੀ ਤੋਂ ਕੰਮ ਕਰਵਾਇਆ ਜਾ ਰਿਹਾ। ਹੁਣ ਬਿਲਕੁਲ ਸਹੀ ਹੱਥਾਂ ਦੇ ਵਿੱਚ ਬੱਚੀ ਆ ਚੁੱਕੀ ਆ, ਕਿਉਂਕਿ ਸਾਡੀ ਸੰਸਥਾ ਜਿਹੜੀ ਇਦਾਂ ਬੱਚੀਆਂ ਜਿਹੜੇ ਜਾਂ ਜੇ ਅਸੀਂ ਰੈਸਕਿਊ ਕਰਕੇ ਲਿਆਉਂਦੇ ਤਾਂ ਆਪਾਂ ਬੱਚੀ ਰੱਖਣੀ ਕਿੱਥੇ ਸੀ, ਬੜਾ ਔਖਾ ਸੀ, ਅਸੀਂ ਸੇਵਾ ਘਰ 'ਚ ਨਹੀਂ ਬੱਚੀ ਰੱਖ ਸਕਦੇ। ਤੇ ਮੇਰੇ ਨਾਲ ਮੇਰੇ ਵੀਰ ਜਗੇਸ਼ ਜੀ ਹੁਣੀ, ਇਹਨੀ ਬੜਾ ਸਹਿਯੋਗ ਦਿੱਤਾ, ਸੁਖਵਿੰਦਰ ਜੀ ਹੁਣੀ ਟੱਚ 'ਚ ਸੀ। ਇਹਨਾਂ ਨੇ ਅੱਗੇ ਵੀ ਸਾਡੇ ਅਸੀਂ ਇੱਕ ਇਕੱਤਰ ਹੋ ਕੇ ਐਵੇਂ ਜੁਆਇੰਟ ਕਾਫੀ ਬੱਚੇ ਜਿਹੜੇ ਘਰਾਂ 'ਚ ਪਹੁੰਚਾ ਚੁੱਕੇ ਆ। ਦੋ ਹਜ਼ਾਰ ਸਤਾਰਾਂ 'ਚੋਂ ਅਸੀਂ ਇਕੱਠੇ ਇਹ ਮਿਲੇ ਸੀਗੇ, ਇੱਕ ਸੁਮਨ ਨਾਮ ਦਾ ਦੋ ਹਜ਼ਾਰ ਸਤਾਰਾਂ 'ਚ ਅਸੀਂ ਕਾਫੀ ਸਾਲਾਂ ਤੋਂ ਜਿਹੜਾ ਗੁੰਮ ਹੋਇਆ ਬੱਚਾ ਮਿਲਾਇਆ ਸੀ। ਤੇ ਅੱਜ ਇਹਨਾਂ ਨਾਲ ਸੰਪਰਕ ਕਰਕੇ ਅੱਜ ਇੱਕ ਜੁਆਇੰਟਲੀ ਇੱਕ ਆਪਰੇਸ਼ਨ ਜਿਹੜਾ ਹੁਣ ਟਾਂਡੇ ਥਾਣੇ ਦੇ ਵਿੱਚ ਖੜੇ ਆ, ਇੱਥੇ ਪ੍ਰਸ਼ਾਸਨ ਨੂੰ ਇਤਲਾਹ ਦੇ ਦਿੱਤੀ ਗਈ ਆ। ਬਾਕੀ ਪ੍ਰਸ਼ਾਸਨ ਜੋ ਐਸਐਚਓ ਬਰਾੜ ਸਾਹਿਬ ਉਹ ਦੇਖਣਗੇ ਹੁਣ ਉਹਨਾਂ ਦੇ ਪਰਿਵਾਰ ਦੇ ਨਾਲ ਜਿਹੜਾ ਲਿਖਤੀ ਰੂਪ ਦੇ ਵਿੱਚ ਦਿੱਤੀ ਕੀ ਉਹਦਾ ਅਗਾਂਹ ਕਾਰਵਾਈ ਕਰਨੀ ਆ। ਪਰ ਜਿਹੜਾ ਜਨਾਨੀ ਹਜੇ ਤੱਕ ਵੀ ਲੋਕ ਨਹੀਂ ਹਟ ਰਹੇ। ਅਸੀਂ ਤਾਂ ਵੀਡੀਓ ਬਣਾਉਣ ਦਾ ਸਾਡਾ ਮਕਸਦ ਆ ਵੀ ਤੁਸ ਵੀ ਲੋਕਾਂ ਨੂੰ ਜਿਹੜੇ ਇਹੋ ਜਿਹੇ ਕੰਮ ਕਰਦੇ ਆ ਉਹਨਾਂ ਨੂੰ ਮਾੜੀ ਮੋਟੀ ਸ਼ਰਮ ਚਾਹੀਦੀ ਆ ਵੀ ਅਸੀਂ ਇੱਕ ਛੋਟੀ ਜਿਹੀ ਬੱਚੀ ਦੋ ਸਾਲ ਤੋਂ ਉਹ ਨਾ ਕੋਈ ਪੜ੍ਹਾਈ ਨਾ ਲਿਖਾਈ ਖਰੀਦ ਕੇ ਲਿਆ ਕੇ ਉਹ ਤੋਂ ਕੰਮ ਕਰਵਾਇਆ ਜਾ ਰਿਹਾ। ਇਹ ਸਾਡੇ ਪੰਜਾਬ ਦੇ ਹਾਲਾਤ ਆ। ਜਗੀਰ ਜੀ, ਅਸੀਂ ਹੁਣ ਬੱਚੀ ਨੂੰ ਕਿੱਥੇ ਭੇਜਾਂਗੇ ਜੀ?
ਆਪਣੇ ਮਨਜੋਤ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ thank you ਕਰਨਾ ਚਾਹੁੰਦਾ ਕਿ ਤੁਸੀਂ ਸਾਨੂੰ ਅੱਜ ਮੌਕਾ ਦਿੱਤਾ।
ਹਾਂਜੀ।
ਤੇ ਅੱਜ ਸਾਡੇ ਨਾਲ district level anti child labour task force, ਜਿਹਦੇ ਵਿੱਚ police department, labour department, health department ਤੋਂ ਤੇ ਸਾਡਾ unit district child protection unit, ਅਸੀਂ ਸਾਰੇ ਇਕੱਠੇ ਹੋ ਕੇ ਅੱਜ ਕੁੜੀ ਖੁਸ਼ੀ ਨੂੰ ਰੈਸਕਿਊ ਕੀਤਾ ਆ।
ਤੇ ਹੁਣ ਅਸੀਂ ਇਹ ਕੁੜੀ ਨੂੰ ਸਭ ਤੋਂ ਪਹਿਲਾਂ ਆਪਾਂ ਮੈਡੀਕਲ ਇਹਦਾ ਇੱਕ ਬੱਚੇ ਦਾ ਕਰਵਾ ਕੇ ਸਿਵਲ ਤੋਂ, ਫਿਰ ਅਸੀਂ ਇਹਨੂੰ ਬਾਲ ਭਲਾਈ ਕਮੇਟੀ ਜਿਹੜੀ ਹੁੰਦੀ ਆ, ਜਿਹੜੇ ਕਿ ਇਦਾਂ ਬੱਚੇ ਜਿਹੜੇ ਅਨਾਥ ਬੱਚੇ ਆ ਉਹਨਾਂ ਦੇ ਉੱਤੇ ਆਪਣੇ ਕੰਮ ਕਰਦੀ ਆ, ਅਸੀਂ ਉਹਨਾਂ ਮੂਹਰੇ ਇਸ ਬੱਚੇ ਨੂੰ ਪੇਸ਼ ਕਰਾਂਗੇ। ਪੇਸ਼ ਕਰਨ ਤੋਂ ਬਾਅਦ ਜਿਹੜੀ ਇਹਦੀ ਬੈਸਟ ਜਿਹੜੀ ਪੋਸੀਬਿਲਿਟੀ ਹੈ, ਅਸੀਂ ਇਹਨੂੰ ਇੱਕ ਅੱਛੀ ਸੰਸਥਾ ਜਿਹੜੀ ਜਲੰਧਰ, ਜਿਹਨੂੰ ਅਸੀਂ ਨਾਰੀ ਨਿਕੇਤਨ ਸਟੇਟ ਆਫ ਅਡਾਪਸ਼ਨ ਏਜੰਸੀ ਹੈ, ਉੱਥੇ ਭੇਜਾਂਗੇ। ਉੱਥੇ ਇਹ ਬੱਚਾ ਰੈਗੂਲਰ ਪੜ੍ਹੇਗਾ ਵੀ ਔਰ ਰੈਗੂਲਰ ਉੱਥੇ ਰਹਿ ਸਕਦਾ ਵਾ, ਉੱਥੇ ਉਹਨੂੰ ਕੋਈ ਪ੍ਰੋਬਲਮ ਨਹੀਂ ਜਦ ਤੱਕ ਅਠਾਰਾਂ ਸਾਲ। ਮੇਬੀ ਇਹ ਅਡਾਪਸ਼ਨ 'ਚ ਵੀ ਚਲੀ ਜਾਵੇ, ਪਰ ਜਦ ਤੱਕ ਸਾਨੂੰ ਕੋਈ ਡਾਕੂਮੈਂਟ ਨਹੀਂ ਮਿਲਦਾ ਅਸੀਂ ਇਹਨੂੰ ਅਡਾਪਸ਼ਨ 'ਚ ਨਹੀਂ ਪਾਉਣਾ। ਪਰ ਉਹ ਤੋਂ ਪਹਿਲਾਂ ਪਹਿਲਾਂ ਅਸੀਂ ਬੱਚੀ ਨੂੰ ਪੜ੍ਹਾਈ, ਮਾਤਾ ਪਿਤਾ ਦੀ ਭਾਲ ਕਰਾਂਗੇ ਤੇ ਨਾਲ ਨਾਲ ਇਹਦੀ ਪੜ੍ਹਾਈ ਜਾਰੀ ਰੱਖਾਂਗੇ।
ਜਿੱਥੇ ਤੱਕ ਜਗੀਰ ਜੀ ਸਾਨੂੰ ਪਤਾ ਲੱਗਾ ਕੋਈ ਇਹਦੇ ਮਾਂ-ਬਾਪ ਦਾ ਹਜੇ ਤੱਕ ਕੋਈ ਹਨਾ ਨਹੀਂ ਪਤਾ ਲੱਗ ਰਿਹਾ, ਕਿਉਂਕਿ ਉਹਨਾਂ ਦਾ ਡਿਵੋਰਸ ਹੋ ਗਿਆ। ਡਿਵੋਰਸ ਹੋਣ ਤੋਂ ਬਾਅਦ ਜਿਹੜੀ ਉਹਦੀ ਅਹ, ਉਹਦੀ ਕੇਅਰ ਲਈ ਮਾਂ ਨੂੰ ਦਿੱਤੀ ਗਈ, ਪਰ ਮਾਂ ਨੇ ਦੂਜਾ ਵਿਆਹ ਕਰਾ ਲਿਆ ਗਿਆ। ਹਜੇ ਤੱਕ ਤਾਂ ਇਨਫੋਰਮੇਸ਼ਨ ਇੰਨੀ ਆਈ ਆ, ਬਾਕੀ ਗਾਂਹ ਹੁਣ ਪਤਾ ਲੱਗੂਗਾ, ਪੁਲਿਸ ਪ੍ਰਸ਼ਾਸਨ ਕਰਨਗੇ ਕਾਰਵਾਈ ਵੀ ਉਹਦਾ ਪਰਿਵਾਰ ਕਿੱਥੋਂ ਆ, ਜਗੀਰ ਜੀ ਹੁਣੀ ਕਰਨਗੇ ਆਪ। ਬਹੁਤ ਬਹੁਤ ਧੰਨਵਾਦ ਜਗੀਰ ਜੀ ਤੁਹਾਡਾ, ਤੁਸੀਂ ਸਾਡੀ ਇੱਕ ਆਵਾਜ਼ ਤੇ ਇਹ ਪਹੁੰਚੇ ਆ ਮ- ਤੇ ਕਿਉਂਕਿ ਇਹ ਬਹੁਤ ਬੱਚੀ ਸੀ ਛੋਟੀ, ਬਹੁਤ ਕੇਸ ਜਿਹੜਾ ਇਹਨੂੰ ਹੈਂਡਲ ਕਰਨਾ, ਇਹਨੂੰ ਕਰਨਾ ਬਹੁਤ ਸਾਡੇ ਲਈ ਬੜਾ ਸੀ, ਕਿਉਂਕਿ ਛੋਟੀ ਬੱਚੀ ਸੀਗੀ। ਤੇ ਮਨੋਹਰ ਜੀ ਬੈਠੇ ਆ ਹੈਲਥ ਡਿਪਾਰਟਮੈਂਟ ਤੋਂ, ਸਾਡੇ ਵੀਰ ਜੀ ਆ ਸਾਰੇ ਤੇ ਪਹੁੰਚੇ ਆ। ਧੰਨਵਾਦ ਸਾਰਿਆਂ ਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।